ਜੈਤੋ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਲੱਗਿਆ ਵੱਡਾ ਝਟਕਾ ਦੋ ਮੌਜੂਦਾ ਸਰਪੰਚਾਂ ਸਮੇਤ ਸਮੁੱਚੀ ਹੀ ਪੰਚਾਇਤ ਨੇ ਆਮ ਆਦਮੀ ਪਾਰਟੀ ਦਾ ਫੜਿਆ ਪੱਲਾ ਜਾਣਕਾਰੀ ਅਨੁਸਾਰ ਅੱਜ ਜੈਤੋ ਦੇ ਨਜ਼ਦੀਕੀ ਪੈਂਦੇ ਪਿੰਡ ਰੂੜੀਕਪੁਰਾ ਵਿਖੇ ਆਮ ਆਦਮੀ ਪਾਰਟੀ ਵੱਲੋਂ ਹਲਕਾ ਜੈਤੋ ਦੇ ਵਿਧਾਇਕ ਸਰਦਾਰ ਅਮੋਲਕ ਸਿੰਘ ਦੀ ਅਗਵਾਈ ਦੇ ਵਿੱਚ ਦੋ ਮੌਜੂਦਾ ਸਰਪੰਚ ਨਵਾਂ ਰੂੜੀਕਪੁਰਾ ਅਤੇ ਗਲਾਬਗੜ ਦੇ सरपंचਾਂ ਸਮੇਤ ਸਮੁੱਚੀ ਹੀ ਪੰਚਾਇਤ ਵੱਲੋਂ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕਰ ਲਿਆ ਗਿਆ ਹੈ ਇਸ ਸੰਬੰਧੀ ਹਲਕਾ ਜਿੱਤੇ ਦੇ ਵਿਧਾਇਕ ਸਰਦਾਰ ਅਮੋਲਕ ਸਿੰਘ ਨੇ ਇਹਨਾਂ ਸਾਰੇ ਹੀ ਮੌਜੂਦਾ ਸਰਪੰਚਾਂ ਅਤੇ ਪੰਚਾਂ ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕਰਵਾਇਆ ਗਿਆ ਅਤੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਇਸ ਮੁੱਖ ਤੇ ਹਲਕਾ ਵਿਧਾਇਕ ਨੇ ਕਿਹਾ ਕਿ ਆਮ ਆਦਮੀ ਪਾਰਟੀ ਲੋਕਾਂ ਦੀ ਆਪਣੀ ਚੁਣੀ ਹੋਈ ਪਾਰਟੀ ਹੈ ਅਤੇ ਇਸ ਵਿੱਚ ਸਾਰੇ ਇਹੀ ਲੋਕਾਂ ਨੂੰ ਜਿਹਾ ਕਿਹਾ ਜਾਂਦਾ ਹੈ ਉਹਨਾਂ ਕਿਹਾ ਕਿ ਪਾਰਟੀ ਵੱਲੋਂ ਇਹਨਾਂ ਸਰਪੰਚਾਂ ਅਤੇ ਪੰਚਾਂ ਦਾ ਬਣਦਾ ਮਾਨ ਸਤਕਾਰ ਹਮੇਸ਼ਾ ਦਿੱਤਾ ਜਾਵੇਗਾ ਆਓ ਸੁਣਦੇ ਹਾਂ ਕੀ ਕਹਿਣਾ ਹੈ ਇਸ ਸੰਬੰਧੀ ਹਲਕਾ ਜੈਤੂ ਦੇ ਵਿਧਾਇਕ ਸਰਦਾਰ ਅਮੋਲਕ ਸਿੰਘ ਅਤੇ ਸ਼ਾਮਲ ਹੋਏ ਸਰਪੰਚਾਂ ਪੰਚਾਂ ਦਾ ਐਮਐਲ ਸਰ ਜੀ ਜੀ ਪਹੁੰਚੇ ਹੋ ਦੋ ਸਰਪੰਚਾਂ ਨੂੰ ਸ਼ਾਮਲ ਕਰਵਾਇਆ ਹੈ ਦੇਖੋ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵ ਚਾਹੇ ਉਹ ਲਾਈਟ ਦੇਣੀ ਹੋਵੇ ਕਿਸਾਨਾਂ ਚਾਹੇ ਉਹ ਬਿਜਲੀ ਫਰੀ ਦੇਣੀ ਹੋਵੇ ਘਰਾਂ ਚਾਹੇ ਮhalla ਕਲੀਡ ਬਣਾਉਣੇ ਹੋਣ ਚਾਹੇ ਯੁੱਧ ਨਸ਼ਿਆਂ ਵਿਰੋਧ ਹੋਵੇ ਚਾਹੇ ਉਹ ਸਰਕਾਰੀ ਨੌਕਰੀਆਂ ਹੋਣ ਚਾਹੇ ਖੇਲਾਂ ਤੇ ਪਾਣੀ ਬਚਾਉਣ ਦੀ ਗੱਲ ਹੋਵੇ ਸੋ ਸਰਕਾਰ ਦੀਆਂ ਨੀਤੀਆਂ ਦਾ ਪ੍ਰਭਾਵ ਤੋਕੇ ਜਿਹੜੇ ਸਾਡੇ ਅਕੀਲ ਕਾਲੀ ਦਲੋਂ ਛੱਡ ਕੇ ਸਰਪੰਚ ਆਵਾਜ਼ੀ ਪਾਰਟੀ ਦੇ ਸਾਹਮਣੇ ਉਹਨਾਂ ਨੇ ਕੀਤਾ ਕਰੇ ਉਹਨਾਂ ਨੇ ਕਰਿਆ ਪ੍ਰੋਗਰਾਮ ਰੱਖਿਆ ਸੀ ਆ ਜੇਕਰ ਗੱਲ ਕੀਤੀ ਜੇ ਪਾਰਟੀ ਦਾ ਜਿਹੜੀ ਹੁਣ ਅੱਜ ਸ਼ਾਮਲ ਹੋਏ ਸਰਪੰਚ ਜੀ ਕਿਹਨੂੰ ਬਣਦਾ ਮਾਨਸਤਾਰ ਪਾਰਟੀ ਵਿੱਚ ਦਿੱਤਾ ਜਾਏ ਬਿਲਕੁਲ ਭਰਾ ਸਾਡੇ ਵੇਖੋ ਆਪਦੇ ਹਲਕੇ ਦੀ ਬਿਹਤਰੀ ਵਾਸਤੇ ਆਪਦੇ ਪਿੰਡ ਦੀ ਬਿਹਤਰੀ ਵਾਸਤੇ ਜਿਹੜਾ ਵੀ ਬੰਦਾ ਕੰਮ ਕਰਨਾ ਚਾਹੁੰਦਾ ਸਾਡੇ ਵੱਲੋਂ ਬਾਵਾ ਖੁੱਲੀਆਂ ਬਣਦਾ ਮਾਨਸਤਾਰ ਵੀ ਦਵਾਂਗੇ ਤੇ ਹਮੇਸ਼ਾ ਉਹਨਾਂ ਨੂੰ ਜਿਹੜੀ ਚੀਜ਼ ਦੀ ਲੋੜ ਹੋਊਗੀ ਸਰਪੰਚ ਸਾਹਿਬ ਨੂੰ ਮੈਂ ਪਹਿਲਾਂ ਹੀ ਇਹ ਗੱਲ ਕਹਤੀ ਆ ਵੀ ਜਿੰਨਾ ਵੀ ਤੁਹਾਨੂੰ ਮੱਡ ਚਾਹੀਦਾ ਅਸੀਂ ਪ੍ਰੋਵਾਈਡ ਕਰਾਂਗੇ ਤੁਸੀਂ ਕੰਮ ਕਰਾਓ ਸੋ ਅਸੀਂ ਸਾਰੇ ਜਣੇ ਚਾਹੇ ਮੈਂ ਚੁਣਿਆ ਵਾ ਨਮਾਇੰਦਾ ਜਾਏ ਸਰਪੰਚ ਸਾਹਿਬ ਜੁਣੇਵੇਂ ਨਮਾਇੰਦੇ ਆ ਜਾਏ ਮੈਂਬਰ ਨੇ ਚਾਹੇ ਕੋਈ ਹੋਰ ਅਸੀਂ ਚੁਣਿਆ ਸਾਨੂੰ ਲੋਕਾਂ ਨੇ ਤਾਂ ਵੀ ਅਸੀਂ ਲੋਕਾਂ ਦੇ ਕੰਮ ਕਰਾਈਏ ਸੋ ਇਸੇ ਕਰਕੇ ਜੋ ਵੀ ਚੀਜ਼ ਦੀ ਇਹਨਾਂ ਨੂੰ ਪੂਰੀ ਕਰਾਂਗੇ ਠੀਕ ਆ ਕੀ ਕਹਿਣਾ ਚਾਹੂੰਗਾ ਜੀ ਆਮਾਦੀ ਪਾਰਟੀ ਦੇ ਅੱਜ ਜਿਹੜੇ ਆ ਦੋ ਪੰਚਾਇਤਾਂ ਸ਼ਾਮਿਲ ਹੋਈਆਂ ਨੇ ਕੀ ਕਹਿਣਾ ਚਾਹੂੰਗਾ ਚੰਗੇ ਕੰਮ ਦੀ ਵਡਿਆਈ ਹੁੰਦੀ ਹੈ ਜੀ ਜੇ ਚੰਗਾ ਕਰਾਂਗੇ ਉਹਦੇ ਵਿੱਚ ਇਕਤਾ ਵੀ ਮਿਲੂਗੀ ਮਾਨਯੋਗ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਾਡੇ ਐਮ.ਐਲ.ਏ. ਸਾਹਿਬ ਦੇ ਚੰਗੇ ਕੰਮ ਹਨ ਹਲਕਾ ਜੇਨਤੋ ਦੇ ਵਿੱਚ ਚਾਹੇ ਉਹ ਨਸ਼ਿਆਂ ਵਿਰੁੱਧ ਹੋਵੇ ਚਾਹੇ ਪਿੰਡਾਂ ਦਾ ਵਿਕਾਸ ਹੋਵੇ ਤੇ ਚਾਹੇ ਲੋਕਾਂ ਲਈ ਸਮਾਜ ਪ੍ਰਤੀ ਕੋਈ ਕੰਮ ਹੋਵੇ ਉਹਨਾਂ ਕੰਮਾਂ ਨੂੰ ਦੇਖਦੇ ਹੋਏ ਅੱਜ ਮੇਰੇ ਨਗਰ ਦੀਆਂ ਦੋ ਪੰਚਾਇਤਾਂ ਨੇ ਆਮ ਆਦਮੀ ਪਾਰਟੀ ਦਾ ਵੱੱਲਾ ਮੜਿਆ ਤੇ ਜਿਹਦੇ ਤੋਂ ਸਾਨੂੰ ਬਹੁਤ ਜ਼ਿਆਦਾ ਉਮੀਦਾਂ ਨੇ ਇਸ ਤਰ੍ਹਾਂ ਪਹਿਲਾਂ ਮੇਰੇ ਨਗਰ ਦੇ ਵਿੱਚ ਪਿਛਲੇ 9 ਮਹੀਨਿਆਂ ਤੋਂ ਬਹੁਤ ਜ਼ਿਆਦਾ ਕੰਮ ਚੱਲ ਰਿਹਾ ਜੀ ਤੁਹਾਡੇ ਪਹਿਲਾਂ ਵੀ ਚੰਗਾ ਉਸੇ ਲੜੀ ਦੇ ਤਹਿਤ ਮੇਰੇ ਨਾਲ ਇਹ ਦੋ ਪੰਚਾਇਤਾਂ ਵੀ ਆਮ ਆਦਮੀ ਪਾਰਟੀ ਦੇ ਭਰੋਸੇ ਤੇ ਅੱਜ ਅਸੀਂ ਜੁਆਇਨ हां जीकर ਗੱਲ ਕੀਤੀ ਜਦੋਂ ਕਾਲੀ ਦਲ ਦੀ ਤੇ ਕਾਲੀ ਦਲ ਦਾ ਪਰ ਹੁਣ ਤੁਸੀਂ ਕੀ ਵਕਾਰ ਦੇਖਦੇ ਹੋ ਜੀ ਦੇਖੋ ਜੀ ਕਾਲੀ ਦਲ ਦਾ ਵਕਾਰ ਜੀ ਜੇ ਜਿਹੋ ਜਿਆਸੀਂ ਬੀਜਾਂਗੇ ਉਹੋ ਜਿਆਸੀਂ ਬਚਾਂਗੇ ਜੀ ਠੀਕ ਹੈ ਜੀ ਜੇ ਪਰਮਾਤਮਾ ਕਿਸੇ ਨੂੰ ਚੰਗੇ ਰਸਤੇ ਪਾਉਂਦਾ ਜਾਂ ਕੋਈ ਵਡਿਆਈ ਦਿੰਦਾ ਹੈ ਉਹਨੂੰ ਰੱਖਣਾ ਬਹੁਤ ਔਖਾ ਹੁੰਦਾ ਉਸ ਕੋਈ ਗਲਤੀਆਂ ਕਾਲੀ ਦਲ ਤੋਂ ਹੋਈਆਂ ਜੀ ਜਿੱਦਾਂ ਗਲਤੀਆਂ ਕਰਕੇ ਅੱਜ ਅਸੀਂ ਗਰਾਊਂਡ ਲੈਵਲ ਤੇ ਦੇਖ ਸਕਦੇ ਹਾਂ ਜੀ ਜਮਾਨਤਾ ਜੱਟ ਹੋ ਰਹੀਆਂ ਜੀ ਕਾਲੀ ਦਲ ਦਾ ਵੀ ਬਹੁਤ ਨਹੀਂ ਪੰਜਾਬ ਦੇ ਵਿੱਚ ਹਾਂ ਜੇ ਗੱਲ ਕੀਤੀ ਜਾਵੇ ਤਾਂ ਅੱਜ ਜਿਹੜੀ ਮਿਲੂ ਦਾ ਉਹ ਹੈ ਅਕਾਲੀ ਕੰਸ ਆਕਾਲੀ ਮੰਨੇ ਜਾਂਦੇ ਸੀਗੇ ਇਹ ਜੀ ਪੱਕੇ ਪਰਿਵਾਰ ਸੀ ਅਕਾਲੀ ਦਲ ਦੇ ਜੀ तकरीबन ਸਾਰਾ ਪਿੰਡ ਹੀ ਮੇਰਾ ਅਕਾਲੀ ਦਲ ਵਿੱਚ ਸੀ ਦੋ ਹੀ ਟੜੇ ਸੀ ਕਾਂਗਰਸ ਦੇ ਕਾਲੀ ਦਲ ਦਾ ਜਿੰਨਾ ਕੋਈ ਰਹਿੰਦਾ ਸੀ ਜਿੰਨਾ ਕੋਈ ਸੁਆਇਆ ਹੋ ਚੁੱਕਿਆ ਤੇ ਮਾਨ ਸਾਹਿਬ ਦੀ ਚੜ੍ਹਦੀ ਕਲਾ ਰਵੇ ਉਹ ਚੰਗੇ ਕੰਮ ਕਰ ਰਹੇ ਆ ਤੇ ਚੰਗੇ ਕੰਮਾਂ ਦੇ ਸਿਰ ਤੇ ਹੀ ਚੰਗਾਈ ਵਾਲੇ ਚੰਗੇ ਲੋਕ ਜੁੜਦੇ ਆ ਠੀਕ ਹੈ ਸਰ ਥੈਂਕ ਯੂ ਆ ਸਰਪੰਚ ਸਾਹਿਬ ਅੱਜ ਸ਼ੋਭਨੀ ਕਾਲੇ ਜਨ ਨੂੰ ਆਲੋਚਨਾ ਕਿ ਆਵਾਦੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੋ ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਲੱਗਿਆ ਬਹੁਤ ਵਧੀਆ ਲੱਗ ਰਿਹਾ ਜੀ ਆਮ ਆਦਮੀ ਪਾਰਟੀ ਦੇ ਸਾਨੂੰ ਬਹੁਤ ਵਧੀਆ ਕੰਮ ਵਧੀਆ ਲੱਗੇ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਇਆ ਕਿਸ ਤਰ੍ਹਾਂ ਪ੍ਰਧਾਨਾਸ ਤੋਂ ਕਿਸ ਤਰ੍ਹਾਂ ਦੇਖੂਗਾ ਇਹ ਪਿੰਡ ਦੇ ਕਿਉਂਕਿ ਮਜਬੂਤਾ ਸਰਕਾਰ ਵੀ ਹੈ ਤੇ ਐਮਐਲਏ ਵੀ ਸਰਕਾਰ ਦਾ ਹੈ ਕਿਸ ਤਰ੍ਹਾਂ ਪਿੰਡ ਦੇ ਵਿਕਾਸ ਨੂੰ ਦੇਖੂ ਪੂਰਾ ਵਧੀਆ ਦੇਖਾਂਗੇ ਐਮਐਲਏ ਸਾਹਿਬ ਨੂੰ ਸਾਨੂੰ ਬਹੁਤ ਭਰੋਸਾ ਦਿੱਤਾ ਜੀ ਜੀ ਤੁਸੀਂ ਕੰਮ ਕਰੋ ਹਾਂ ਜਰਾ ਤੁਹਾਡੇ ਹੱਥੇ ਆ ਕੀ ਕਹਿਣਾ ਚਾਹੋਗੇ ਮੈਂਬਰ ਸਾਹਿਬ ਤੁਸੀਂ ਵੀ ਅੱਜ ਸ਼ਾਮਲ ਹੋਏ ਹੋ ਆਮ ਆਦੀ ਪਾਰਟੀ ਦੇ ਵਿੱਚ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਸਰਦਾਰ ਮੌਰ ਪਛਗਦੀ ਅਗਵਾਈ ਦੇ ਵਿੱਚ ਅੱਜ ਅਸੀਂ ਸੈਂਕੜੇ ਪਰਿਵਾਰ ਆ ਜਿਹੜੇ ਰੋੜੀ ਪੂਰੇ ਦੇ ਆਮ ਪਾਰਟੀ ਵਿੱਚ ਸ਼ਾਮਲ ਹੋਏ ਆ ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਸਾਹਿਬ ਆਮ ਪਾਰਟੀ ਇਹਨਾਂ ਤੋਂ ਅਸੀਂ ਖੁਸ਼ ਹੋ ਕੇ ਇਹਨਾਂ ਦੇ ਕੰਮਾਂ ਤੋਂ ਖੁਸ਼ ਹੋ ਕੇ ਅੱਜ ਅਸੀਂ ਆਮ ਪਾਰਟੀ ਵਿੱਚ ਸ਼ਾਮਲ ਅਸੀਂ ਬਹੁਤ ਖੁਸ਼ ਆ ਠੀਕ ਹੈ ਜੀ